ਹੱਟੀ ਨਰਮੀ ਦੀ, ਹਕੂਮਤ ਗਰਮੀ ਦੀ, ਦਲਾਲੀ ਬਸ਼ਰਮੀ ਦੀ। ਇਹ ਅਕਸਰ ਕਿਹਾ ਜਾਂਦਾ, ਅਸੀਂ ਸਾਰਿਆਂ ਨੇ ਸੁਣਿਆ ਵੀ ਆ। ਅੱਜ ਤੁਹਾਨੂੰ ਦੱਸਦੀ ਆ ਕਿ ਹੱਟੀ ਨਰਮੀ ਦੀ ਹੈ ਜਿਹੜਾ, ਉਸ ਦਾ ਅਸਲੀ ਮਤਲਬ ਹੈ ਕੀ ਹੈ। ਇਹ ਵੀਡੀਓ ਲੋ ਜੀ, ਧਿਆਨ ਨਾਲ ਐਂਡ ਤੱਕ ਸੁਣਿਓ ਤੇ ਇਸ ਦਾ ਮਤਲਬ ਮੈਂ ਤੁਹਾਨੂੰ ਦੱਸਣ ਲੱਗੀ ਆ। ਜਿਹੜੀ ਦੁਕਾਨਦਾਰੀ ਹੁੰਦੀ ਆ, ਹੱਟੀ ਅਸੀਂ ਕਹਿੰਦੇ ਆ ਦੁਕਾਨ ਨੂੰ, ਸਾਰਿਆਂ ਨੂੰ ਵੈਸੇ ਪਤਾ ਹੀ ਹੋਣਾ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੀ ਹੱਟੀ ਹੁੰਦੀ ਆ ਉਸੇ ਦੁਕਾਨ ਨੂੰ ਕਿਹਾ ਜਾਂਦਾ। ਹੱਟੀ ਨਰਮੀ ਦੀ ਯਾਨੀ ਕਿ ਜਿਹੜੀ ਦੁਕਾਨ ਹੈ, ਉਹਦੇ ਵਿੱਚ ਜਦੋਂ ਅਸੀਂ ਸਮਾਨ ਪਾ ਲੈਂਦੇ ਆ, ਉਸ ਨੂੰ ਵੇਚਣ ਲਈ ਸਾਨੂੰ ਇਹ ਜਿਹੜੀ ਨਰਮੀ ਦੀ ਲੋੜ ਹੁੰਦੀ ਆ। ਨਰਮੀ ਯਾਨੀ ਕਿ ਸਾਡੇ ਗੱਲਬਾਤ ਕਰਨ ਦਾ ਤਰੀਕਾ ਕਿਹੋ ਜਿਹਾ। ਇੱਕ ਦੁਕਾਨਦਾਰ ਲੱਖਾਂ ਦਾ ਸਮਾਨ ਪਾ ਕੇ ਬਹਿ ਜਾਂਦਾ, ਜੇ ਉਸ ਨੂੰ ਉਹ ਸਮਾਨ ਵੇਚਣ ਦਾ ਤਰੀਕਾ ਨਹੀਂ ਪਤਾ ਜਾਂ ਉਸ ਦਾ ਰਵੱਈਆ ਹੈ ਜਿਹੜਾ ਕਸਟਮਰਾਂ ਲਈ ਨਹੀਂ ਵਧੀਆ, ਉਸ ਦੀ ਬੋਲਚਾਲ ਦਾ ਜਿਹੜਾ ਤਰੀਕਾ ਹੈ ਉਹ ਕਸਟਮਰ ਨੂੰ ਅਟੈਂਡ ਕਰਨ ਲਈ ਸਹੀ ਨਹੀਂ ਹੈ, ਉਹਦੀ ਆਵਾਜ਼ ਦੇ ਵਿੱਚ ਮਿਠਾਸ ਨਹੀਂ, ਤਾਂ ਉਹ ਜਿਹੜਾ ਲੱਖਾਂ ਰੁਪਏ ਦਾ ਸਮਾਨ ਉਹਦੀ ਦੁਕਾਨ ਦੇ ਵਿੱਚ ਪਿਆ, ਉਹ ਕਿਸੇ ਨੇ ਨਹੀਂ ਖਰੀਦਣਾ। ਇਸ ਲਈ ਅਸੀਂ ਕਹਿੰਦੇ ਹਾਂ ਕਿ ਹੱਟੀ ਹੈ ਜਿਹੜੀ ਨਰਮੀ ਦੇ ਨਾਲ ਚੱਲਦੀ ਹੈ। ਕੋਈ ਵੀ ਦੁਕਾਨਦਾਰ ਕੋਲ ਗਾਹਕ ਸਮਾਨ ਲਈ ਲੈਣ ਆਉਂਦਾ ਜਦੋਂ, ਤਾਂ ਦੁਕਾਨਦਾਰ ਦਾ ਫਰਜ਼ ਬਣਦਾ ਕਿ ਉਸ ਨੂੰ ਆਰਾਮ ਨਾਲ, ਨਰਮੀ ਨਾਲ ਪੇਸ਼ ਆਵੇ, ਨਰਮੀ ਨਾਲ ਉਹਦੇ ਨਾਲ ਗੱਲ ਕਰੇ, ਉਹਦੀ ਜਿਹੜੀ ਹੈਗੀ ਆ ਆਓ ਭਗਤ ਕਹਿ ਸਕਦੇ ਆ ਆਪਾਂ ਹਨਾ, ਵੀ ਜੀ ਆਇਆਂ ਨੂੰ ਚੰਗੀ ਤਰ੍ਹਾਂ ਕਰੇ। ਜਦੋਂ ਅਸੀਂ ਕਿਸੇ ਦੁਕਾਨ ਦੇ ਵਿੱਚ ਕੋਈ ਸਮਾਨ ਖਰੀਦਣ ਜਾਂਦੇ ਆ, ਅਸੀਂ ਅਕਸਰ ਦੇਖਿਆ ਇਹ ਗੱਲਾਂ ਨੇ ਜਿਹੜੀਆਂ ਆਮ ਜ਼ਿੰਦਗੀ ਦੇ ਵਿੱਚ ਚੱਲਦੀਆਂ ਨੇ, ਅਸੀਂ ਵੀ ਬਹੁਤ ਵਾਰ ਇਹ ਗੱਲ ਦੇਖੀ ਆ। ਮੰਨ ਲਓ ਅਸੀਂ ਕਿਸੇ ਦੁਕਾਨ ਦੇ ਅੰਦਰ ਸਮਾਨ ਲੈਣ ਗਏ ਆ, ਆਮੋ ਸਾਹਮਣੇ ਦੋ ਦੁਕਾਨਾਂ ਨੇ। ਕਈ ਵਾਰੀ ਦੁਕਾਨਦਾਰ ਕੀ ਕਰਦੇ ਨੇ, ਉਹ ਮੈਂ ਤੁਹਾਨੂੰ ਦੱਸਣ ਲੱਗੀ ਆ। ਮੰਨ ਲਓ ਸਾਹਮਣੇ ਦੋ ਦੁਕਾਨਾਂ ਨੇ ਤੇ ਜੇ ਅਸੀਂ ਸਾਹਮਣੇ ਵਾਲੀ ਦੁਕਾਨ 'ਚ ਚਲੇ ਜਾਂਦੇ ਆ ਸਮਾਨ ਲੈਣ, ਸਾਨੂੰ ਮੰਨ ਲਓ ਉੱਥੋਂ ਦੁਕਾਨ ਤੋਂ ਸਮਾਨ ਨਹੀਂ ਮਿਲਦਾ ਜਿਹੜਾ ਸਾਨੂੰ ਚਾਹੀਦਾ, ਅਸੀਂ ਉਹ ਦੁਕਾਨ ਛੱਡ ਕੇ ਸਾਹਮਣੇ ਵਾਲੀ ਦੁਕਾਨ 'ਚ ਫਿਰ ਸਮਾਨ ਚਲੇ ਜਾਂਦੇ ਆ ਇੱਧਰ ਲੈਣ, ਤਾਂ ਦੁਕਾਨਦਾਰ ਕਈ ਵਾਰੀ ਸਾਫ਼ ਹੀ ਨਾ ਕਰ ਦਿੰਦਾ ਕਿ ਮੇਰੇ ਕੋਲ ਤਾਂ ਸਮਾਨ ਹੈ ਹੀ ਨਹੀਂ ਜਿਹੜਾ ਤੁਸੀਂ ਲੈਣ ਆਏ ਹੋ। ਵਜ੍ਹਾ ਕਿਉਂਕਿ ਅਸੀਂ ਪਹਿਲਾਂ ਦੂਜੀ ਦੁਕਾਨ 'ਚ ਚਲੇ ਗਏ। ਸੋ ਕਈ ਵਾਰੀ ਜਿਹੜੇ ਦੁਕਾਨਦਾਰ ਨੇ ਆਪਸ ਦੇ ਵਿੱਚ ਇੱਕ ਦੂਜੇ ਨਾਲ ਐਂ ਕਰਦੇ ਨੇ ਵੀ ਜੇ ਉਹਦੀ ਦੁਕਾਨ 'ਚ ਕਸਟਮਰ ਚਲਾ ਗਿਆ ਤੇ ਮੇਰੀ ਦੁਕਾਨ 'ਚ ਪਹਿਲਾਂ ਨਹੀਂ ਆਇਆ ਤਾਂ ਮੈਂ ਉਹਨੂੰ ਸਮਾਨ ਹੀ ਨਹੀਂ ਦੇਣਾ, ਜਾਂ ਉਹਦੇ ਨਾਲ ਜਿਹੜਾ ਰਵੱਈਆ ਹੈ ਬੜਾ ਬੇਰੁਖੀ ਨਾਲ ਪੇਸ਼ ਆਉਂਦਾ। ਜੇ ਕਸਟਮਰ ਸਮਾਨ ਪੁੱਛਦਾ ਕਿ ਮੈਂ ਫਲਾਣੀ ਚੀਜ਼ ਲੈਣੀ ਆ, ਮੇਰੇ ਕੋਲ ਤਾਂ ਹੈ ਨਹੀਂ, ਕਈ ਵਾਰੀ ਤਾਂ ਸਾਫ਼ ਹੀ ਨਾ ਕਰ ਦਿੰਦੇ ਨੇ, ਚਾਹੇ ਬੇਸ਼ੱਕ ਚੀਜ਼ ਸਾਹਮਣੇ ਵੀ ਪਈ ਹੋਵੇ। ਕਿਉਂ? ਕਿਉਂਕਿ ਪਹਿਲਾਂ ਕਸਟਮਰ ਹੈ ਜਿਹੜਾ ਦੂਜੀ ਦੁਕਾਨ 'ਚ ਚਲਾ ਗਿਆ। ਸੋ ਇਹ ਜਿਹੜਾ ਰਵੱਈਆ ਹੈ ਕਿਤੇ ਨਾ ਕਿਤੇ ਗਲਤ ਆ। ਸਾਰਿਆਂ ਨੂੰ ਨਹੀਂ ਮੈਂ ਕਹਿੰਦੀ, ਕਈ ਦੁਕਾਨਦਾਰ ਐਵੇਂ ਕਰਦੇ ਨੇ, ਜਿਹੜੀ ਗੱਲ ਕਿ ਬਿਲਕੁਲ ਗਲਤ ਆ। ਦੇਖੋ, ਜੇ ਤੁਹਾਡੀ ਦੁਕਾਨ 'ਚੋਂ ਉਹਨੂੰ ਸਮਾਨ ਨਹੀਂ ਮਿਲਿਆ ਤਾਂ ਇਹ ਤਾਂ ਸਿੱਧੀ ਜੀ ਗੱਲ ਹੈ ਹਨਾ ਕਿ ਜਿਹੜਾ ਕਸਟਮਰ ਹੈਗਾ ਉਹਨੇ ਸਮਾਨ ਬਾਜ਼ਾਰ 'ਚੋਂ ਕਿਤੇ ਨਾ ਕਿਤੇ ਤੋਂ ਲੈਣਾ ਹੀ ਆ, ਉਹ ਦੂਜੀ ਦੁਕਾਨ ਤੇ ਜਾਊਗਾ। ਤੇ ਜੇ ਉਹ ਦੂਜੀ ਦੁਕਾਨ ਤੇ ਜਾਊਗਾ ਤਾਂ ਹੀ ਜਾਊਗਾ ਨਾ ਜੇ ਉਹਨੂੰ ਪਹਿਲੀ ਦੁਕਾਨ ਤੋਂ ਸਮਾਨ ਨਹੀਂ ਮਿਲਿਆ। ਸੋ ਇਸ ਕਰਕੇ ਜਿਹੜਾ ਤੁਹਾਡਾ ਕਸਟਮਰ ਆ ਰਿਹਾ, ਉਸ ਨੂੰ ਤੁਸੀਂ ਨਰਮੀ ਨਾਲ ਅਟੈਂਡ ਕਰਿਆ ਕਰੋ। ਕਈ ਵਾਰੀ ਦੁਕਾਨਦਾਰ ਐਦਾਂ ਕਰਦੇ ਨੇ ਕਿ ਕਸਟਮਰ ਆਇਆ ਤੇ ਉਸ ਨਾਲ ਨਾ ਐਦਾਂ ਦਾ ਬਿਹੇਵ ਕਰਦੇ ਨੇ ਜਿਵੇਂ ਕਿ ਉਹਨੂੰ ਕੋਸ਼ਿਸ਼ ਕਰਦੇ ਨੇ ਫਟਾਫਟ ਸਮਾਨ ਲੈ ਕੇ ਦੁਕਾਨ ਤੋਂ ਬਾਹਰ ਜਾਵੇ। ਸੋ ਇਹ ਤਰੀਕਾ ਹੈ ਜਿਹੜਾ ਬਹੁਤ ਜ਼ਿਆਦਾ ਗਲਤ ਆ। ਹਲੇ ਦੇ ਕਸਟਮਰ ਹੈ ਜਿਹੜਾ ਆ ਕੇ ਹੀ ਖੜਦਾ, ਉਹਨੂੰ ਜਦੀ ਕਹਿਣਗੇ, ਹਾਂਜੀ ਕੀ ਲੈਣਾ ਜੀ, ਕੀ ਲੈਣਾ ਜੀ, ਕੀ ਲੈਣਾ, ਹਨਾ? ਮਤਲਬ ਇੰਨੀ ਕਾਹਲ ਚ ਪੁੱਛਦੇ ਨੇ ਜਾਂ ਉਸ ਨਾਲ ਇਦਾਂ ਦਾ ਬਿਹੇਵ ਹੁੰਦਾ ਵੀ ਅਸੀਂ ਇਸ ਨੂੰ ਚੀਜ਼ ਪੁੱਛ ਲਈ, ਦੇਤੀ, ਬੰਦਾ ਰੇਟ ਵੀ ਨਾ ਪੜ੍ਹੇ, ਐਦਾਂ ਹੀ ਚੱਕ ਕੇ ਲੈ ਜੇ। ਸੋ ਕਸਟਮਰ ਨੂੰ ਥੋੜ੍ਹਾ ਜਿਹਾ ਸੋਚਣ ਦਾ ਮੌਕਾ ਦੇਣਾ ਚਾਹੀਦਾ। ਕਈ ਵਾਰੀ ਇਦਾਂ ਹੀ ਹੁੰਦਾ ਜਦੋਂ ਅਸੀਂ ਕੱਪੜੇ ਵੀ ਕਈ ਵਾਰੀ ਦੇਖਣ ਜਾਂਦੇ ਹਾਂ, ਖਾਸ ਕਰਕੇ ਮੈਂ ਬੀਬੀਆਂ ਲਈ ਇਹ ਗੱਲ ਕਵਾਂਗੀ, ਦੁਕਾਨਦਾਰ ਇੱਕ ਸੂਟ ਦਿਖਾਣਗੇ, ਜਦੋਂ ਬੀਬੀਆਂ ਦੋ ਚਾਰ ਸੂਟ ਦੇਖ ਲੈਣ, ਕਿਉਂਕਿ ਦੇਖੋ ਹੁਣ ਜਿਹਨੇ ਪੈਸੇ ਲਾਣੇ ਆ ਉਹਨੇ ਕੱਪੜਾ ਵੀ ਚੰਗਾ ਦੇਖਣਾ, ਰੰਗ ਵੀ ਸੋਹਣਾ ਦੇਖਣਾ, ਹੈ ਨਾ, ਸਾਰੀ ਚੀਜ਼ ਦੇਖਣੀ ਹੁੰਦੀ ਆ। ਚਲੋ ਜੀ, ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਦੀ। ਤੇ ਜੇ ਦੋ ਚਾਰ ਬੀਬੀਆਂ ਸੂਟ ਦੇਖ ਲੈਣਗੀਆਂ, ਪੰਜ ਸੱਤ ਦੇਖ ਲੈਣਗੀਆਂ, ਤਾਂ ਦੁਕਾਨਦਾਰ ਇਦਾਂ ਦਾ ਬਿਹੇਵ ਕਰਨ ਲੱਗ ਜਾਂਦੇ ਨੇ ਵੀ ਫਟਾਫਟ ਤੁਸੀਂ ਲਓ ਤੇ ਜਾਓ। ਸੋ ਇਹ ਗੱਲ ਕਿਤੇ ਨਾ ਕਿਤੇ ਗਲਤ ਆ। ਕੋਈ ਗੱਲ ਨਹੀਂ, ਜਿਹੜਾ ਬੰਦਾ ਟਾਈਮ ਕੱਢ ਕੇ ਤੁਹਾਡੇ ਕੋਲ ਸਮਾਨ ਲੈਣ ਆਇਆ, ਉਹ ਤੁਹਾਡੇ ਕੋਲ ਲੈਣ ਵਾਸਤੇ ਹੀ ਆਇਆ। ਇਹ ਗੱਲ ਆਪਣੇ ਜ਼ਿਹਨ 'ਚ ਬਿਠਾਓ। ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਹੈ ਨਹੀਂ ਫਾਲਤੂ ਕਿ ਬਿਨਾਂ ਮਤਲਬ ਤੁਹਾਡੀ ਦੁਕਾਨ ਤੇ ਆ ਕੇ ਬੈਠੇ। ਸੋ ਕਈ ਵਾਰੀ ਇਦਾਂ ਕਰਨ ਲੱਗ ਜਾਂਦੇ ਨੇ, ਕਾਹਲ ਜਿਹੀ ਮਚਾਉਣ ਲੱਗ ਜਾਂਦੇ ਨੇ ਵੀ ਫਟਾਫਟ ਲਓ ਤੇ ਸਮਾਨ ਜਾਓ। ਸੋ ਇਹ ਤਰੀਕਾ ਗਲਤ ਆ। ਬੇਸ਼ੱਕ ਚਲੋ ਕਸਟਮਰ ਨੇ ਨਹੀਂ ਵੀ ਲੀਤਾ ਕੋਈ ਤੁਹਾਡੇ ਤੋਂ ਸਮਾਨ, ਕੋਈ ਗੱਲ ਨਹੀਂ, ਪਰ ਤੁਸੀਂ ਇਹ ਜਿਹੜਾ ਨਰਮੀ ਨਾਲ ਪੇਸ਼ ਆਓ ਤਾਂ ਕਿ ਉਹ ਕਸਟਮਰ ਦੁਬਾਰਾ ਤੁਹਾਡੀ ਦੁਕਾਨ ਤੇ ਆਵੇ। ਬਲਕਿ ਜੇ ਤੁਸੀਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰੋਗੇ ਜਾਂ ਕਾਹਲ ਮਚਾਓਗੇ ਤਾਂ ਕਿਤੇ ਨਾ ਕਿਤੇ ਕਸਟਮਰ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਜਾਂਦਾ ਹੈ ਤੇ ਅਗਲਾ ਹੀ ਸੋਚ ਲੈਂਦਾ ਫਿਰ ਕਿ ਮੈਂ ਪੈਸੇ ਦੇਣੇ ਆ, ਮੈਂ ਕਿਸੇ ਹੋਰ ਦੁਕਾਨ ਤੋਂ ਲੈ ਲੂੰ। ਇਸ ਕਰਕੇ ਜਿਹੜੀ ਦੁਕਾਨਦਾਰੀ ਆ ਉਹ ਤੁਹਾਡੀ ਆਵਾਜ਼ ਦੇ ਵਿੱਚ ਬਹੁਤ ਜ਼ਿਆਦਾ ਮਿਠਾਸ ਹੋਵੇ ਤਾਂ ਚੱਲਦੀ ਆ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਦੁਕਾਨਾਂ 'ਚ ਸਮਾਨ ਵੀ ਬਹੁਤ ਸੋਹਣਾ ਹੁੰਦਾ ਪਰ ਗਾਹਕ ਨਹੀਂ ਹੁੰਦੇ, ਹੈ ਨਾ, ਘਾਟਾ ਪੈਣਾ ਸ਼ੁਰੂ ਹੋ ਜਾਂਦਾ। ਸੋ ਕਿਤੇ ਨਾ ਕਿਤੇ ਉਹਦਾ ਇੱਕ ਇਹ ਵੀ ਹੋ ਸਕਦਾ ਕਿ ਜਿਹੜਾ ਦੁਕਾਨਦਾਰ ਹੈ ਉਹਦਾ ਬਿਹੇਵੀਅਰ ਆਪਣੇ ਕਸਟਮਰ ਨਾਲ ਸਹੀ ਨਾ ਹੋਵੇ, ਕਿਉਂਕਿ ਕਸਟਮਰ ਉੱਥੇ ਜਾਂਦਾ ਹੈ ਜਿੱਥੇ ਉਹਨੂੰ ਚੰਗੀ ਤਰ੍ਹਾਂ ਅਟੈਂਡ ਕੀਤਾ ਜਾਵੇ, ਕਿਉਂਕਿ ਉਹਨੇ ਪੈਸੇ ਦੇਣੇ ਨੇ। ਅਗਲਾ ਕਹਿੰਦਾ ਮੈਂ ਪੈਸੇ ਦੇਣੇ ਆ, ਮੈਂ ਆਰਾਮ ਨਾਲ ਆਪਣੀ ਚੀਜ਼ ਦੇਖ ਕੇ ਪਰਖ ਕੇ ਲਿਆਊਂ। ਤੇ ਲਓ ਜੀ, ਕਈ ਦੁਕਾਨਦਾਰ ਐਵੇਂ ਕਰਦੇ ਨੇ, ਗਾਹਕ ਆਇਆ, ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀ ਵੀ ਬਹੁਤ ਚੱਲ ਰਹੀ ਹੈ, ਹਨਾ, ਵਿਚਾਰਾ ਪਹਿਲਾਂ ਹੀ ਗਰਮੀ 'ਚ ਮਰਿਆ ਮਰਿਆ ਆਉਂਦਾ, ਪਤਾ ਨਹੀਂ ਕਿਵੇਂ ਟਾਈਮ ਕੱਢ ਕੇ ਘਰੋਂ, ਅੱਗੇ ਫਿਰ ਕਾਹਲ ਮਚਾਣਗੇ, ਹਾਂਜੀ ਤੁਸੀਂ ਕੀ ਲੈਣਾ? ਤੇ ਕਾਫੀ ਟਾਈਮ ਮਤਲਬ ਇੱਕ ਗੱਲ ਮੈਂ ਹੋਰ ਦੇਖੀ ਆ, ਜੇ ਤਾਂ ਕੋਈ ਵਧੀਆ ਜੇ ਮਤਲਬ ਪੈਸੇ ਵਾਲਾ ਬੰਦਾ ਆ ਜਾਂਦਾ ਕਿ ਮੈਂ ਫਲਾਣੀ ਚੀਜ਼ ਲੈਣੀ ਆ, ਜੇ ਉਸ ਤੋਂ ਪਹਿਲਾਂ ਵੀ ਚਾਰ ਕਸਟਮਰ ਖੜੇ ਆ ਨਾ, ਤਾਂ ਦੁਕਾਨਦਾਰ ਉਹਦੇ ਤੇ ਜ਼ਿਆਦਾ ਥੋੜ੍ਹਾ ਜਿਹਾ ਧਿਆਨ ਦਿੰਦਾ। ਜਿਹੜਾ ਕੋਈ ਜ਼ਿਆਦਾ ਮਤਲਬ ਅਮੀਰ ਬੰਦਾ ਆ ਜਾਂਦਾ, ਮੈਂ ਕਹਿ ਸਕਦੀ ਆ, ਉਹਦੇ ਤੇ ਜ਼ਿਆਦਾ ਥੋੜ੍ਹਾ ਜਿਹਾ ਉਹਦੇ ਨਾਲ ਉਹਦਾ ਜਿਹੜਾ ਗੱਲ ਕਰਨ ਦਾ ਤਰੀਕਾ ਹੁੰਦਾ, ਉਹ ਵੀ ਥੋੜ੍ਹਾ ਹੱਸ ਕੇ ਹੁੰਦਾ, ਨਰਮੀ ਵਾਲਾ ਹੁੰਦਾ। ਤੇ ਜੇ ਕੋਈ ਮੇਰੇ ਵਰਗਾ ਵਿਚਾਰਾ ਜਿਹਦੀ ਜੇਬ 'ਚ ਪੂਰੇ ਪੂਰੇ ਜੇ ਪੈਸੇ ਹੁੰਦੇ ਆ ਹਨਾ, ਪਹਿਲਾਂ ਸਮਾਨ ਲੈਣ ਲਈ ਖੜਿਆ ਹੋਵੇ, ਉਹਨੂੰ ਕਈ ਵਾਰੀ ਦੁਕਾਨਦਾਰ ਧਿਆਨ ਹੀ ਨਹੀਂ ਦਿੰਦੇ। ਉਹਨੂੰ ਕਹੀ ਜਾਂਦੇ ਆ ਦੋ ਮਿੰਟ ਠਹਿਰ ਜਾ ਦਿੰਨਾ, ਦੋ ਮਿੰਟ ਠਹਿਰ ਜਾ ਦਿੰਨਾ। ਸੋ ਇਹ ਗੱਲ ਵੀ ਗਲਤ ਆ। ਤੁਹਾਡੇ ਲਈ ਸਾਰੇ ਕਸਟਮਰ ਇੱਕ ਬਰਾਬਰ ਹੋਣੇ ਚਾਹੀਦੇ ਨੇ। ਹੁਣ ਜਿਹੜਾ ਦੁਕਾਨਦਾਰ ਜਿਹਦੀ ਆਵਾਜ਼, ਜਿਹਦੀ ਬੋਲਚਾਲ ਮਿੱਠੀ ਆ, ਉਹ ਆਪਣੀ ਸੌ ਰੁਪਈਏ ਦੀ ਜਿਹੜੀ ਚੱਪਲ ਹੈ ਨਾ, ਉਹ ਵੀ ਆਰਾਮ ਨਾਲ ਵੇਚ ਦਿੰਦਾ ਤੇ ਕਸਟਮਰ ਨੂੰ ਖਾਲੀ ਨਹੀਂ ਜਾਣ ਦਿੰਦਾ। ਹੁਣ ਉਹਦਾ ਤਰੀਕਾ ਹੁੰਦਾ ਜਿਹੜਾ ਕਸਟਮਰ ਨੂੰ ਅਟੈਂਡ ਕਰਨ ਦਾ, ਉਹਨੇ ਸੌ ਰੁਪਏ ਵਾਲੀ ਚੱਪਲ ਦੇ ਵਿੱਚ ਸੌ ਗੁਣ ਦੱਸ ਦੇਣੇ ਨੇ। ਆਹ ਦੇਖੋ ਜੀ ਤੁਹਾਡੇ ਪੈਰਾਂ 'ਚ ਪੈਰਾਂ ਆਹ।